ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ, ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ, ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡੀ ਇਸ ਨਿਮਾਣੀ ਜਿਹੀ ਭੈਣ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਕਬੂਲ ਕਰਨੀ। ਅੱਜ ਦੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਣੀ। ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਨਾ, ਕਿਉਂਕਿ ਤੁਹਾਨੂੰ ਪਤਾ ਹੈ ਵੀ ਜੋ ਵਾਹਿਗੁਰੂ ਜੀ ਨੇ ਮੇਰੀ ਡਿਊਟੀ ਲਾਈ ਹੈ ਆਪਣੇ ਭੈਣ ਭਰਾਵਾਂ ਦੇ ਨਾਲ ਜੁੜਨ ਦੀ ਤੇ ਗੁਰੂ ਸਾਹਿਬ ਜੀ ਤੇ ਭਰੋਸਾ ਰੱਖਣ ਦੀ, ਕਿਉਂਕਿ ਭਰੋਸਾ ਦੇਖੋ, ਕਹਿੰਦੇ ਨੇ ਜਦੋਂ ਆਪਾਂ ਨੂੰ ਭਰੋਸਾ ਆਉਂਦਾ, ਉਸੇ ਟਾਈਮ ਹੀ ਆਪਾਂ ਕੁਝ ਹਾਸਿਲ ਕਰ ਸਕਦੇ ਹਾਂ। ਅਗਰ ਆਪਾਂ ਮਨ ਨੂੰ ਡੁਲਾਈ ਜਾਵਾਂਗੇ, ਕਿਉਂਕਿ ਮੈਂ ਦੇਖਿਆ ਹੈਗਾ ਮਨ ਨੂੰ ਬਹੁਤ ਡੁਲਾਉਂਦੇ ਹੋ ਤੁਸੀਂ, ਤਾਂ ਹੀ ਖਾਲੀ ਰਹਿਣੇ ਆ ਆਪਾਂ। ਮੈਂ ਵੀ ਡੋਲਦੀ ਸੀ, ਪਰ ਵਾਹਿਗੁਰੂ ਵਾਹਿਗੁਰੂ ਜੀ ਨੇ ਇੰਨਾ ਵਿਸ਼ਵਾਸ ਮੇਰੇ ਮਨ ਦੇ ਵਿੱਚ ਭਰਿਆ ਕਿ ਹੁਣ ਜਦੋਂ ਵੀ ਕੋਈ ਗੱਲ ਹੁੰਦੀ ਹੈ ਤਾਂ ਮੈਨੂੰ ਪਤਾ ਹੁੰਦਾ ਵੀ ਬਸ ਵਾਹਿਗੁਰੂ ਜੀ ਨੇ ਹੀ ਕਰਨਾ ਹੈ, ਹੋਰ ਕੋਈ ਨਹੀਂ ਇਸ ਚੀਜ਼ ਨੂੰ ਕਰਨ ਵਾਲਾ। ਉਹੀ ਅੱਜ ਮੈਂ ਤੁਹਾਡੇ ਨਾਲ ਲੈ ਕੇ ਆਈ ਹਾਂ, ਕਿਉਂਕਿ ਆਪਾਂ ਜਾਣੇ ਅਣਜਾਣੇ ਦੇ ਵਿੱਚ, ਮੈਂ ਪਹਿਲਾਂ ਵੀ ਦੱਸਦੀ ਨੇ ਵੀ ਆਪਾਂ ਗਲਤੀਆਂ ਕਰਦੇ ਹਾਂ। ਦੇਖੋ, ਮੈਂ ਵੀ ਐਡੀ ਕੋਈ ਮੱਤ ਵਾਲੀ ਨਹੀਂ ਹੈਗੀ, ਮੈਂ ਕੋਈ ਬ੍ਰਹਮ ਗਿਆਨੀ ਨਹੀਂ, ਮੈਂ ਕੋਈ ਗਿਆਨੀ ਵੀ ਨਹੀਂ ਹੈਗੀ, ਮੈਂ ਕੋਈ ਬਾਬਾ ਵੀ ਨਹੀਂ, ਕੁਛ ਨਹੀਂ ਹੈਗਾ ਨਾ। ਇੱਕ ਤੁਸ ਬੁੱਧੀ ਜਿੱਦਾਂ ਕਿ ਵਾਹਿਗੁਰੂ ਜੀ ਨੇ ਜੋ ਮੈਨੂੰ ਬਖਸ਼ੀ ਹੈ, ਮੈਂ ਉਹੀ ਤੁਹਾਡੇ ਨਾਲ ਸਾਂਝੀ ਕਰਦੀ ਹੈਗੀ। ਮੈਨੂੰ ਵੀ ਨਹੀਂ ਪਤਾ ਹੈਗਾ ਵੀ ਵਾਹਿਗੁਰੂ ਜੀ ਕੀ ਬੁਲਾਉਂਦੇ ਨੇ, ਮੈਂ ਬਸ ਉਹੀ ਤੁਹਾਡੇ ਨਾਲ ਹਨਾ ਸਾਂਝਾ ਕਰ ਲੈਂਦੀ ਹਾਂ। ਸਭ ਤੋਂ ਪਹਿਲਾਂ ਜਦੋਂ ਵੀ ਆਪਾਂ ਨੇ ਗੁਰੂ ਘਰ ਜਾਣਾ, ਉਸ ਟਾਈਮ ਸਭ ਤੋਂ ਪਹਿਲਾਂ ਆਪਣੇ ਜਿਹੜਾ ਲਿਬਾਸ ਹੁੰਦਾ, ਆਪਣੇ ਜਿਹੜੇ ਕੱਪੜੇ ਹੁੰਦੇ ਨੇ, ਇਸ ਚੀਜ਼ ਵੱਲ ਤੁਸੀਂ ਬਹੁਤ ਜ਼ਿਆਦਾ ਧਿਆਨ ਦੇਣਾ। ਦੇਖੋ, ਵਾਹਿਗੁਰੂ ਜੀ ਤੁਹਾਡੇ ਅੰਦਰ ਦੇ ਹਿਰਦੇ ਨੂੰ ਜਾਣਦੇ ਆ, ਤੁਹਾਡੀ ਭਾਵਨਾ ਨੂੰ ਜਾਣਦੇ ਆ, ਪਰ ਕਈ ਵਾਰੀ ਆਪਾਂ ਆਪਣੇ ਕੱਪੜਿਆਂ ਕਰਕੇ, ਆਪਣੇ ਲਿਬਾਸ ਕਰਕੇ ਹਨਾ, ਜਾਣੇ ਅਣਜਾਣੇ ਦੇ ਵਿੱਚ ਪਾਪਾਂ ਦੇ ਭਾਗੀ ਬਣ ਜਾਂਦੇ ਆ। ਕਈ ਭੈਣਾਂ, ਕਈ ਭਰਾ ਸੋਚਦੇ ਹੁੰਦੇ ਆ ਵੀ ਹਾਂ, ਇਹ ਤਾਂ ਇਨਸਾਨ ਦੀ ਜਿਹੜੀ ਅੰਦਰ ਬੁੱਧੀ ਹੈ ਉਹਦੀ ਗਲਤੀ ਹੈ। ਨਹੀਂ, ਜਦੋਂ ਆਪਾਂ ਬੱਚਾ ਸਕੂਲ ਜਾਂਦਾ, ਉਹ ਪ੍ਰੋਪਰ ਡਰੈਸ ਦੇ ਵਿੱਚ ਜਾਂਦਾ। ਮੁਸਲਿਮ ਵੀਰ ਨੇ, ਜਦੋਂ ਉਹ ਮਸਜਿਦ ਦੇ ਵਿੱਚ ਜਾਂਦੇ ਨੇ, ਉਹ ਪ੍ਰੋਪਰ ਆਪਦੇ ਭੈਣਾਂ ਲਿਬਾਸ ਦੇ ਵਿੱਚ ਜਾਣਗੇ, ਜਿਹੜਾ ਉਹਨਾਂ ਦੇ ਬੁਰਕੇ ਪਾ ਕੇ ਜਾਂਦੇ ਨੇ, ਹਿਜਾਬ ਮਤਲਬ ਕਿ ਉਹ ਪਾਉਂਦੇ ਆ ਜਿਹੜੀ, ਉਹ ਪਾ ਕੇ ਜਾਂਦੀ ਹੈ। ਆਪਣੇ ਸਿੱਖ ਧਰਮ ਤੇ ਹਿੰਦੂ ਧਰਮ ਨੂੰ ਥੋੜਾ ਜਿਹਾ ਜ਼ਿਆਦਾ ਹੀ ਮਾਡਰਨ ਤਰੀਕੇ ਦਾ ਭੂਤ ਚੜ੍ਹਿਆ, ਤਾਂਹੀਓ ਖੱਜਲ ਖੁਆਰ ਹੋ ਰਹੇ ਆ। ਪਿਛਲੇ ਸਮਿਆਂ ਦੇ ਵਿੱਚ ਤੁਸੀਂ ਵੀਹ ਕੁ ਸਾਲ ਪਿੱਛੇ ਚਲੇ ਜਾਓ, ਜਦੋਂ ਆਪਾਂ ਛੋਟੇ ਸੀਗੇ, ਦੇਖੋ, ਕਿੰਨਾ ਜ਼ਿਆਦਾ ਗੁਰੂ ਘਰਾਂ ਤੇ ਵਿਸ਼ਵਾਸ ਹੁੰਦਾ ਸੀ ਤੇ ਲੜਕੀਆਂ ਦੇ ਸਿਰ ਤੋਂ ਦੁਪੱਟਾ ਨਹੀਂ ਉਤਰਦਾ ਸੀਗਾ। ਉਸ ਟਾਈਮ ਇੱਜ਼ਤ ਪਿਆਰੀ ਸੀ, ਪੈਸਾ ਨਹੀਂ। ਅੱਜ ਕੱਲ ਪੈਸਾ ਪਿਆਰਾ ਹੈ, ਇੱਜ਼ਤ ਨਹੀਂ। ਪੈਸਾ ਚਾਹੀਦਾ, ਇੱਜ਼ਤ ਢੱਠੇ ਖੂਹ 'ਚ ਜਾਵੇ। ਪਰ ਜਦੋਂ ਰਿਸ਼ਤੇ ਦੀ ਗੱਲ ਆਉਂਦੀ ਹੈ, ਜਦੋਂ ਰਿਸ਼ਤੇ ਨਿਭਣ ਦੀ ਗੱਲ ਆਉਂਦੀ ਹੈ, ਉਦੋਂ ਇੱਜ਼ਤ ਨੂੰ ਪਿੱਟਦੇ ਆ, ਉਦੋਂ ਕੁਝ ਪੱਲੇ ਨਹੀਂ ਹੁੰਦਾ। ਸਭ ਤੋਂ ਪਹਿਲੀ ਗੱਲ, ਜਦੋਂ ਤੁਸੀਂ ਗੁਰੂ ਘਰ ਜਾਣਾ, ਕੁਝ ਗੱਲਾਂ ਨੇ ਬਸ, ਕੋਈ ਨਾਰਮਲ ਨੇ, ਕੋਈ ਜ਼ਿਆਦਾ ਨਹੀਂ। ਗੁਰੂ ਘਰ ਜਾਣਾ, ਪ੍ਰੋਪਰ ਕੱਪੜਿਆਂ ਦੇ ਵਿੱਚ ਜਾਣਾ, ਜਿੱਦਾਂ ਕਿ ਭੈਣਾਂ ਨੇ ਸਲਵਾਰ ਸੂਟ ਪਾਓ, ਕੋਈ ਫਰਾਕ ਸੂਟ ਪਾਓ, ਕੋਈ ਵੀ ਆਪਦਾ ਪੂਰਾ ਡਰੈਸ। ਤੇ ਵੀਰ ਨੇ ਉਹਨਾਂ ਨੇ ਵੀ ਪ੍ਰੋਪਰ ਆਪਦੇ ਹਨਾ ਕੁੜਤਾ ਪਜਾਮਾ ਜਿੱਦਾਂ ਆਪਾਂ ਪਾ ਕੇ ਜਾਂਦੇ ਆ, ਉਸ ਤਰੀਕੇ ਨਾਲ ਜਾਣਾ, ਜਿੱਦਾਂ ਕਿ ਕੈਪਰੀਆਂ ਕੱਛੇ ਪਾ ਕੇ ਹਨਾ ਆਪਾਂ ਜਾਂਦੇ ਆ। ਦੇਖੋ, ਇਹ ਮਰਿਆਦਾ ਨਹੀਂ ਹੈਗੀ। ਜਦੋਂ ਆਪਾਂ ਕਿਸੇ ਅਫਸਰ ਨੂੰ ਮਿਲਣ ਜਾਂਦੇ ਆ, ਆਪਾਂ ਸਕੂਲ ਜਾਂਦੇ ਆ, ਆਪਾਂ ਡਿਊਟੀ ਤੇ ਜਾਂਦੇ ਆ, ਉਦੋਂ ਆਪਾਂ ਪ੍ਰੋਪਰ ਕੱਪੜਿਆਂ 'ਚ ਜਾਂਦੇ ਆ। ਪਰ ਗੁਰਦੁਆਰੇ ਜਦੋਂ ਆਪਾਂ ਜਾਂਦੇ ਆ ਹਨਾ, ਆਪਾਂ ਆਪਦੇ ਆਪ ਨੂੰ ਥੋੜੇ ਜਿਹਾ ਜ਼ਿਆਦਾ ਹੀ ਮਾਡਰਨ ਸਮਝਣ ਲੱਗ ਗਏ। ਇਸ ਚੀਜ਼ ਨਾਲ ਤੁਸੀਂ ਜਦੋਂ ਜਾਂਦੇ ਹੋ, ਕਿਉਂਕਿ ਭੈਣਾਂ ਹਨਾ ਇਦਾਂ ਦੇ ਛੋਟੇ ਛੋਟੇ ਕੱਪੜੇ ਪਾ ਕੇ ਜਾਂ ਗਲੇ ਐਡੇ ਵੱਡੇ ਵੱਡੇ ਹਨਾ ਪਾ ਕੇ, ਪਿੱਛੋਂ ਗਲੇ ਪਾ ਕੇ ਜਦੋਂ ਆਪਾਂ ਗੁਰੂ ਘਰ ਜਾਂਦੇ ਹਾਂ, ਜਿਹੜੀ ਸੰਗਤ ਉੱਥੇ ਬੈਠੀ ਹੁੰਦੀ ਹੈ, ਕਈ ਵਾਰੀ ਇਦਾਂ ਦੇ ਨਾਮ ਜਪਣ ਵਾਲੇ ਬੈਠੇ ਹੁੰਦੇ ਨੇ ਜਿਨ੍ਹਾਂ ਦੀ ਕਿ ਐਟੋਮੈਟਿਕ ਹੀ ਆਪਣਾ ਧਿਆਨ ਜਦੋਂ ਜਾਂਦਾ ਹੈਗਾ ਹਨਾ, ਬਿਰਤੀ ਭਟਕਦੀ ਆ। ਉਸ ਦਾ ਜਦੋਂ ਉਹਦੀ ਸੁਰਤ ਹਿੱਲੇਗੀ ਤਾਂ ਉਸ ਦਾ ਪਾਪ ਤੁਹਾਨੂੰ ਲੱਗੇਗਾ ਹੀ ਲੱਗੇਗਾ। ਇਸ ਦੇ ਨਿਮਿਤ ਮੈਂ ਇੱਕ ਛੋਟੀ ਜਿਹੀ ਤੁਹਾਨੂੰ ਸਾਖੀ ਸੁਣਾਉਣੀ ਆ। ਕਾਫੀ ਸਮਾਂ ਪੁਰਾਣਾ ਇੱਕ ਬਾਬਾ ਜੀ ਦਾ ਇੱਕ ਸਮਝਾਉਣ ਦਾ ਤਰੀਕਾ ਹੁੰਦਾ। ਕਹਿੰਦੇ ਇੱਕ ਰਾਜੇ ਨੂੰ ਕਿਹਾ ਸੀਗਾ ਕਿ ਤੂੰ ਕੋਹੜ ਦੇ ਰੋਗ ਨਾਲ ਮਰੇਂਗਾ। ਤੇ ਉਹ ਰਾਜਾ ਕਹਿੰਦਾ ਵੀ ਮੈਨੂੰ ਕੋਹੜ ਕਿਵੇਂ ਹੋਊਗਾ? ਕਹਿੰਦੇ ਵੀ ਤੂੰ ਆਪਦੇ ਘਰ ਦੇ ਵਿੱਚ ਜੱਗ ਕਰੇਂਗਾ, ਪੰਡਤਾਂ ਨੂੰ ਬੁਲਾਵੇਂਗਾ ਤੇ ਤੇਰੇ ਘਰ ਵਾਲੀ ਕਣੀ ਉਹ ਮਾੜੀ ਨਿਗਾਹ ਨਾਲ ਦੇਖਣਗੇ ਤੇ ਤੂੰ ਪੰਡਤਾਂ ਦਾ ਕਤਲ ਕਰੇਂਗਾ। ਉਹ ਕਹਿੰਦਾ ਵੀ ਨਹੀਂ, ਮੈਂ ਏਦਾਂ ਕਰਨ ਦਾ ਕੋਈ ਕੰਮ ਕਰਦਾ ਹੀ ਨਹੀਂ ਹੈਗਾ, ਵੀ ਮੈਂ ਕਿਉਂ ਪੰਡਤਾਂ ਨੂੰ ਮਾਰੂੰਗਾ। ਤੇ ਬਾਬਾ ਜੀ ਕਹਿੰਦੇ ਵੀ ਕੋਈ ਗੱਲ ਨਹੀਂ, ਇਹ ਤਾਂ ਸਮਾਂ ਦੱਸੇਗਾ। ਤੇ ਸਮਾਂ ਲੰਘਦਾ ਗਿਆ, ਰਾਜਾ ਭੁੱਲ ਗਿਆ। ਉਹਨੇ ਇੱਕ ਦਿਨ ਜੱਗ ਰੱਖਿਆ ਘਰੇ ਤੇ ਉਹਦੀ ਘਰਵਾਲੀ ਨੇ ਜਿਹੜੇ ਕੱਪੜੇ ਪਾਏ, ਜਿੱਦਾਂ ਕਿ ਸਾੜੀ ਪਾਈ, ਉਹ ਪੂਰੀ ਪਾਰਦਰਸ਼ੀ ਸੀਗੀ ਹਨਾ, ਸਾਰੇ ਅੰਗ ਦੀਂਹਦੇ ਸੀ। ਤੇ ਜਦੋਂ ਉਹਦੀ ਪਤਨੀ ਹੈ ਨਾ ਪ੍ਰਸ਼ਾਦਾ ਵਰਤਾ ਰਹੀ ਸੀ ਤਾਂ ਪੰਡਤਾਂ ਦੀ ਐਟੋਮੈਟਿਕ ਨਿਗਾਹ ਜਾਂਦੀ ਹੈ। ਦੇਖੋ, ਕਿੰਨਾ ਮਰਜ਼ੀ ਕੋਈ ਕਹੀ ਜਾਵੇ, ਐਟੋਮੈਟਿਕ ਨਿਗਾਹ ਉਧਰ ਜਾਂਦੀ ਹੈ ਜਦੋਂ ਆਪਾਂ ਕੋਈ ਅਜਿਹੀ ਚੀਜ਼ ਦੇਖਦੇ ਹਾਂ ਹਨਾ। ਤੇ ਉਸ ਰਾਜੇ ਨੇ ਗੁੱਸੇ 'ਚ ਆ ਕੇ ਉਹ ਪੰਡਤਾਂ ਦਾ ਕਤਲ ਕਰਤਾ ਤੇ ਉਹਨਾਂ ਨੇ ਜਾਨ ਨਿਕਲਦੇ ਨਿਕਲਦੇ ਸਰਾਪ ਦਿੱਤੀ, ਕਿਉਂਕਿ ਪੰਡਿਤ ਦਾ, ਗਊ ਦਾ ਤੇ ਧੀ ਦਾ ਕਤਲ ਜਦੋਂ ਕੋਈ ਕਰਦਾ ਹੈਗਾ, ਉਹਦਾ ਪਾਪ ਕਹਿੰਦੇ ਚਾਹੇ ਤੁਸੀਂ ਕਿੰਨਾ ਮਰਜ਼ੀ ਜ਼ੋਰ ਲਾ ਲਓ, ਸੱਤ ਪੁਸ਼ਤਾਂ ਤੱਕ ਉਹਦਾ ਪਾਪ ਨਹੀਂ ਉਤਰਦਾ, ਤੁਹਾਨੂੰ ਉਸ ਚੀਜ਼ ਦਾ ਫਲ ਭੋਗਣਾ ਹੀ ਪੈਣਾ ਹੈ। ਇਸ ਦੇ ਨਾਲ ਰਾਜੇ ਨੂੰ ਕੋਹੜ ਹੋਇਆ ਤੇ ਕੋਹੜ ਦੇ ਨਾਲ ਉਹ ਮਰਿਆ। ਹੋਰ ਵੀ ਬਹੁਤ ਸਾਖੀਆਂ ਤੁਹਾਨੂੰ ਮਿਲ ਜਾਣਗੀਆਂ ਇਸ ਤਰੀਕੇ ਦੀਆਂ ਹਨਾ। ਦੇਖੋ, ਸਭ ਤੋਂ ਪਹਿਲਾਂ ਜਿਹੜਾ ਮੈਂ ਤੁਹਾਨੂੰ ਕਿਹਾ ਵੀ ਪ੍ਰੋਪਰ ਬਸਤਰਾਂ ਦੇ ਵਿੱਚ ਗੁਰੂ ਘਰ ਜਾਓ, ਸਿਰ ਤੇ ਚੁੰਨੀ ਲੈ ਕੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਨੀ ਹੈ। ਦੂਸਰੀ ਗੱਲ, ਜਦੋਂ ਵੀ ਕਿਤੇ ਪਤੀ ਪਤਨੀ ਆਪਸ ਦੇ ਵਿੱਚ ਸੰਬੰਧ ਬਣਾਉਂਦੇ ਹੋ, ਉਸ ਤੋਂ ਬਾਅਦ ਤੁਸੀਂ ਗੁਰੂ ਸਾਹਿਬਾਂ ਨੂੰ ਹਨਾ ਸਿਰ ਝੁਕਾ ਕੇ ਨਮਸਤਕ ਮਲ ਕੇ ਮੱਥਾ ਨਹੀਂ ਟੇਕੋਗੇ। ਚਾਹੇ ਤੁਹਾਡੇ ਘਰ ਦੇ ਵਿੱਚ ਤਸਵੀਰ ਹੈ, ਚਾਹੇ ਤੁਹਾਡੇ ਘਰ ਦੇ ਵਿੱਚ ਗੁਟਕਾ ਸਾਹਿਬ ਹੈ, ਉਹਨੂੰ ਵੀ ਤੁਸੀਂ ਹੱਥ ਨਹੀਂ ਲਗਾਵੋਗੇ, ਕਿਉਂਕਿ ਇਹ ਵੀ ਬਹੁਤ ਵੱਡਾ ਬਜਰ ਪਾਪ ਹੈ।
ਜਦੋਂ ਆਪਾਂ ਲੈਟਰਿੰਗ ਬਾਥਰੂਮ ਕਰਦੇ ਆ, ਉਦੋਂ ਵੀ ਤੁਸੀਂ ਗੁਰੂ ਸਾਹਿਬਾਂ ਦੇ ਤਾਬੇ ਨਹੀਂ ਬੈਠੋਗੇ, ਨਾ ਹੀ ਚੌਰ ਸਾਹਿਬ ਲਾਓਗੇ, ਕਿਉਂਕਿ ਇਹ ਕਈ ਮਰਿਆਦਾ ਹੁੰਦੀਆਂ ਨੇ। ਚੌਰ ਸਾਹਿਬ ਜੀ ਨੇ ਕਰਨਾ ਹੈ, ਕੇਸੀ ਇਸ਼ਨਾਨ ਕਰਕੇ ਗਲ ਦੇ ਵਿੱਚ ਪੱਲੂ ਪਾ ਕੇ ਫੇਰ ਕਰਨਾ ਹੈ। ਦੇਖੋ, ਇਹ ਛੋਟੀ ਛੋਟੀਆਂ ਗੱਲਾਂ ਆਪਾਂ ਨੂੰ ਨਹੀਂ ਪਤਾ ਹੁੰਦਾ, ਪਰ ਪਾਪ ਤੋਂ ਆਪਾਂ ਭਾਗੀ ਬਣ। ਅਗਲੀ ਗੱਲ, ਜਦੋਂ ਕਿ ਆਪਾਂ ਜਾਂਦੇ ਹਾਂ ਗੁਰੂ ਘਰ, ਅਰਦਾਸ ਹੁੰਦੀ ਆ, ਜਦੋਂ ਹੁਕਮਨਾਮਾ ਲੈਂਦੇ ਨੇ ਅਰਦਾਸ ਤੋਂ ਬਾਅਦ, ਕਿਉਂ ਬੀਬੀਆਂ ਨੂੰ ਹੁੰਦਾ ਵੀ ਅਰਦਾਸ ਹੋ ਗਈ ਤੇ ਕਚਰ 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 ਗੱਲਾਂ ਸ਼ੁਰੂ ਕਰ ਦਿੰਦੇ। ਜਿੰਨਾ ਵੀ ਸਾਰਾ ਨਿਚੋੜ ਹੁੰਦਾ, ਉਹ ਹੁਕਮਨਾਮੇ ਦੇ ਵਿੱਚ ਹੁੰਦਾ। ਜਿਹੜੀ ਵੀ ਤੁਸੀਂ ਅਰਦਾਸ ਕਰਦੇ ਹੋ, ਵਾਹਿਗੁਰੂ ਜੀ ਹੁਕਮਨਾਮੇ ਦੇ ਵਿੱਚ ਤੁਹਾਨੂੰ ਉਸ ਦਾ ਜਵਾਬ ਦੇ ਰਹੇ ਨੇ। ਉਸ ਹੁਕਮਨਾਮੇ ਨੂੰ ਤੁਸੀਂ ਨੇ ਪੂਰੇ ਧਿਆਨ ਦੇ ਨਾਲ ਸੁਣਨਾ, ਉਸ ਨੂੰ ਇਕਤਾਲੀ ਦਿਨ ਤੁਸੀਂ ਪਾਠ ਕਰਨਾ। ਫਿਰ ਦੇਖਿਓ, ਤੁਹਾਡੇ ਘਰ ਵਿੱਚ ਜਿਸ ਵੀ ਚੀਜ਼ ਦੀ ਤੁਸੀਂ ਅਰਦਾਸ ਕਰਵਾਈ ਹੈ ਤੇ ਵਾਹਿਗੁਰੂ ਜੀ ਦੀ ਕਿਰਪਾ ਨਾ ਹੋਈ, ਤਾਂ ਤੁਸੀਂ ਮੈਨੂੰ ਕਹਿ ਦਿਓ ਵੀ ਸਾਡੇ ਤੇ ਵਾਹਿਗੁਰੂ ਜੀ ਦੀ ਕਿਰਪਾ ਨਹੀਂ, ਕਿਉਂਕਿ ਆਪਾਂ ਨਾ ਤਾਂ ਵਿਸ਼ਵਾਸ ਕਰਦੇ ਆ, ਨਾ ਆਪਾਂ ਮਰਿਆਦਾ ਨੂੰ ਮੰਨਦੇ ਆ। ਬਸ ਆਪਾਂ ਤਾਂ ਦੇਖਾ ਦੇਖੀ ਹੈ ਨਾ, ਅੱਜ ਮੈਂ ਇਹਨੂੰ ਪੁੱਛ ਲਿਆ, ਕਹਿੰਦੇ ਸੋਮਵਾਰ ਨੂੰ ਮੈਂ ਸ਼ਿਵ ਜੀ ਦਾ ਵਰਤ ਰੱਖ ਲਿਆ, ਮੰਗਲਵਾਰ ਨੂੰ ਹਨੂਮਾਨ ਦਾ ਰੱਖ ਲਿਆ, ਬੁੱਧਵਾਰ ਨੂੰ ਤੁਲਸੀ ਦਾ ਰੱਖ ਲਿਆ, ਵੀਰ ਕੋਟਲੇ ਵਾਲੇ ਦੇ ਵਗ ਗਿਆ ਨਾ। ਦੇਖੋ, ਇਹ ਨਾ ਕਰਿਆ ਕਰੋ। ਜਿਹਨੂੰ ਵੀ ਤੁਸੀਂ ਮੰਨਦੇ ਹੋ, ਕਹਿੰਦੇ ਨੇ ਉਹਨੂੰ ਦਿਲੋਂ ਮੰਨੋ। ਧੰਨੇ ਭਗਤ ਦੀ ਤੁਸੀਂ ਸਾਰਿਆਂ ਨੇ ਸਾਖੀ ਸੁਣੀ ਹੈ, ਕਹਿੰਦੇ ਉਹਨੇ ਪੱਥਰ ਨੂੰ ਵੀ ਪੂਜ ਕੇ ਰੱਬ ਪ੍ਰਗਟ ਕਰ ਲਿਆ ਸੀ, ਕਿਉਂਕਿ ਉਹਨੂੰ ਨਹੀਂ ਪਤਾ ਸੀ। ਜੱਟ ਭੋਲਾ ਨਾ ਬਹਿ ਗਿਆ ਵੀ ਹਾਂ, ਪੱਥਰ ਦੇ ਵਿੱਚੋਂ ਰੱਬ ਹੋਊਗਾ। ਪੰਡਤ ਨੂੰ ਜਾ ਕੇ ਕਹਿੰਦਾ ਵੀ ਕੀ ਹੈ? ਕਹਿੰਦਾ ਕਹਿੰਦਾ ਇਹ ਭਗਵਾਨ ਹੈ ਸਾਡਾ। ਕਹਿੰਦਾ ਮੈਨੂੰ ਵੀ ਦੇ। ਕਹਿੰਦਾ ਇਹ ਰੋਟੀ ਖਾਂਦਾ? ਹਾਂ। ਕਹਿੰਦਾ ਇਹ ਜਵਾਬ ਦਿੰਦਾ? ਕਹਿੰਦਾ ਹਾਂ। ਕਹਿੰਦਾ ਇਹ ਇੱਛਾ ਪੂਰੀ ਕਰਦਾ? ਕਹਿੰਦਾ ਹਾਂ। ਬਹਿ ਗਿਆ ਜਿੱਦ ਕਰਕੇ ਭਗਵਾਨ ਪੱਥਰ ਨੂੰ ਕਹਿੰਦਾ ਖਾ ਰੋਟੀ। ਹੁਣ ਰੋਟੀ ਕਿੱਥੋਂ ਖਾਣ ਪਾਇਆ ਨਾ, ਵੀ ਕਹਿੰਦੀ ਜੀਵੀ ਨੇ ਥੋੜੇ ਜਿਹੇ ਨਾ ਆਪਾਂ ਉਹਨਾਂ ਉਹ ਕਹਿ ਦਿੰਦੇ ਨੇ ਹਨਾ ਵੀ ਇਹ ਤਾਂ ਸਭ ਉਹੀ ਬਣਾਈਆਂ ਹੋਈਆਂ ਕਹਾਣੀਆਂ ਨੇ। ਦੇਖੋ, ਕਹਾਣੀਆਂ ਵੀ ਚਾਹੇ ਬਣਾਈਆਂ ਹੋਈਆਂ ਨੇ, ਅੱਗੇ ਬਜ਼ੁਰਗ ਬਾਤਾਂ ਸੁਣਾਉਂਦੇ ਹੁੰਦੇ ਸੀ, ਉਹ ਸਿਰਫ ਇੱਕ ਸਮਝਾਉਣ ਦਾ ਤਰੀਕਾ ਲਾ ਲਓ ਵੀ ਵੱਡਿਆਂ ਤੇ ਵਿਸ਼ਵਾਸ ਕਰਨਾ। ਹੁਣ ਇੱਕ ਬੱਚਾ ਹੋਇਆ, ਛੋਟਾ ਬੱਚਾ ਹੋਇਆ, ਜਦੋਂ ਉਹ ਬੋਲਣ ਲੱਗਦਾ, ਆਪਾਂ ਕਹਿੰਦੇ ਵੀ ਇਹ ਤੇਰਾ ਪਾਪਾ, ਇਹ ਤੇਰੀ ਬੂਆ, ਇਹ ਤੇਰਾ ਹਨਾ ਫੁੱਫੜਾ, ਇਹ ਤੇਰਾ ਫਲਾਣਾ। ਦੇਖੋ, ਬੱਚੇ ਨੂੰ ਤਾਂ ਨਹੀਂ ਪਤਾ ਹੁੰਦਾ, ਦੱਸੇ ਤੋਂ ਹੀ ਪਤਾ ਲੱਗਦਾ। ਉਹੀ ਚੀਜ਼ ਹੈਗੀ ਹੈ ਵੀ ਆਪਾਂ ਨੂੰ ਆਪਣੇ ਬਜ਼ੁਰਗਾਂ ਨੇ ਦੱਸਿਆ ਵੀ ਇਹ ਚੀਜ਼ ਐ ਹੋਈ ਹੈ, ਇਦਾਂ ਐ ਹੋਈ ਹੈ, ਵੀ ਤੁਸੀਂ ਰੱਬ ਨੂੰ ਇਸ ਤਰੀਕੇ ਨਾਲ ਪ੍ਰਗਟ ਕਰ ਸਕਦੇ ਹੋ। ਅੰਦਰੋਂ ਭਾਵਨਾ ਹੋਈ ਹੈ, ਵਿਸ਼ਵਾਸ ਬਣਾਉਂਦੇ ਨੇ ਤੁਹਾਡਾ ਵੀ ਤੁਸੀਂ ਭਟਕੋ ਨਾ, ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖੋ। ਫਿਰ ਭਗਵਾਨ ਜੀ ਨੂੰ ਕਹਿੰਦੇ ਪ੍ਰਗਟ ਹੋਣਾ ਪਿਆ ਤਾਂ ਕੀ ਮੰਗਿਆ? ਦੇਖੋ, ਧੰਨਾ ਭਗਤ ਤਾਂ ਬਣਿਆ ਜਦੋਂ ਉਹਨੇ ਭਗਤੀ ਕੀਤੀ, ਵਿਸ਼ਵਾਸ ਕੀਤਾ ਹਨਾ। ਤੁਸੀਂ ਵੀ ਇਸੇ ਤਰੀਕੇ ਨਾਲ ਵਿਸ਼ਵਾਸ ਕਰਕੇ ਦੇਖਿਓ, ਵਾਹਿਗੁਰੂ ਜੀ ਤੁਹਾਡੀ ਜ਼ਰੂਰ ਸੁਣਨਗੇ। ਧੰਨੇ ਨੇ ਮੰਗਿਆ ਕੀ ਸੀਗਾ ਹਨਾ? ਧੰਨੇ ਭਗਤ ਦੇ ਤੁਸੀਂ ਆਰਤੀ ਆਰਤਾ ਦੇ ਵਿੱਚ ਪੜ੍ਹ ਲਿਓ।
ਕਹਿੰਦੇ ਸਾਡੇ ਹੀ ਕੁਛ ਨਹੀਂ। ਕਹਿੰਦੇ ਪਤਨੀ ਵੀ ਚਾਹੀਦੀ ਹੈ, ਡੰਗਰ ਪਸ਼ੂ ਵੀ ਉਹ ਚਾਹੀਦਾ ਜਿਹੜਾ ਤਾਜ਼ਾ ਸੂਇਆ ਹੋਇਆ ਹੋਵੇ ਹੈ। ਇਸ ਤਰੀਕੇ ਦੇ ਨਾਲ ਜਦੋਂ ਆਪਾਂ ਮੰਗਣ ਲੱਗਦੇ ਹਾਂ, ਲਾ ਲਓ ਵੀ ਆਪਾਂ ਨੂੰ ਹਨਾ ਅਰਦਾਸ ਕਰਨੀ ਹੁੰਦੀ, ਆਪਾਂ ਕਹਿੰਦੇ ਹਾਂ ਵਾਹਿਗੁਰੂ ਜੀ ਪੁੱਤਰ ਦੇ ਦੀ ਪੁੱਤਰ। ਪਰ ਜਦੋਂ ਪੁੱਤਰ ਦੇ ਦਿੰਦੇ ਨੇ, ਫਿਰ ਪੁੱਤਰ ਵੱਡਾ ਹੋ ਕੇ ਅਮਲੀ ਨਿਕਲਦਾ, ਸਾਰੇ ਘਰ ਨੂੰ ਖਾਂਦਾ। ਉਸ ਟਾਈਮ ਜਦੋਂ ਆਪਾਂ ਨੇ ਮੰਗਣਾ, ਇਹ ਮੰਗ ਲਓ ਵੀ ਵਾਹਿਗੁਰੂ ਜੀ ਸਪੁੱਤਰ ਦਿਓ ਤੇ ਗੁਰਸਿੱਖ ਦਿਓ ਤੇ ਆਪਣੇ ਚਰਨਾਂ ਦੇ ਨਾਲ ਉਹਨੂੰ ਜੋੜ ਕੇ ਰੱਖਿਓ, ਤਾਂ ਉਹ ਵਿੱਚ ਖੜਦਾ। ਕਹਿੰਦੇ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ। ਮਿਹਰ ਉਹਦੀ ਤਾਂ ਹੁੰਦੀ ਹੈ ਜਦੋਂ ਆਪਾਂ ਵਿਸ਼ਵਾਸ ਕਰਦੇ ਹਾਂ। ਵਿਸ਼ਵਾਸ ਸਭ ਤੋਂ ਵੱਡੀ ਚੀਜ਼ ਹੈ। ਜਿਹੜੀਆਂ ਮੈਂ ਤੁਹਾਨੂੰ ਇਹ ਗੱਲਾਂ ਦੱਸੀਆਂ ਨੇ ਵੀ ਗੁਰੂ ਘਰ ਜਦੋਂ ਵੀ ਜਾਣਾ, ਨਿਮਰਤਾ ਦੇ ਵਿੱਚ ਜਾਣਾ, ਹੰਕਾਰ ਦੇ ਵਿੱਚ ਨਹੀਂ ਜਾਣਾ, ਮੇਕਅਪ ਕਰਕੇ ਨਹੀਂ ਜਾਣਾ, ਕਿਉਂਕਿ ਮੇਕਅਪ ਕਰਨ ਨੂੰ ਆਪਾਂ ਨੂੰ ਪਾਰਟੀਆਂ, ਵਿਆਹ ਸ਼ਾਦੀਆਂ ਹੋਰ ਬਹੁਤ ਨੇ। ਕਿਉਂਕਿ ਗੁਰਬਾਣੀ ਦੇ ਵਿੱਚ ਹਰ ਇੱਕ ਚੀਜ਼ ਦਾ ਤੁਹਾਨੂੰ ਅਰਥ ਸਮਝਾਇਆ ਗਿਆ ਵੀ ਕਿਸ ਚੀਜ਼ ਦਾ ਗੁਰੂ ਘਰ ਜਾਣ ਦਾ ਕਿਵੇਂ ਫਾਇਦਾ ਹੈ। ਕਹਿੰਦੇ ਡੰਡੌਤ ਕਰਦੇ ਤੁਸੀਂ ਦੇਖੇ ਹੋਣਗੇ, ਜਿਹੜੇ ਲੰਬੇ ਪੈ ਕੇ ਹਨਾ ਡੰਡੌਤ ਕਰਦੇ ਨੇ, ਇਹਦਾ ਵੀ ਗੁਰਬਾਣੀ ਦੇ ਵਿੱਚ ਦੱਸਿਆ, ਕਹਿੰਦੇ ਕਰ ਡੰਡੌਤ ਪੁੰਨ ਵੱਡਾ ਹੈ। ਪਰ ਅਰਥ ਅਗਰ ਤੁਹਾਨੂੰ ਪਤਾ ਹੋਣਗੇ, ਕਹਿੰਦੇ ਇੱਕ ਬੱਚੇ ਨੂੰ ਆਪਾਂ ਨਾ ਕੋਈ ਪੁੱਛੇ ਆਪਾਂ ਕਿਸੇ ਨੂੰ ਵੀ ਤੂੰ ਕੀ ਲੱਗਿਆ ਹੋਇਆ, ਉਹ ਕਹੂਗਾ ਮੈਂ ਐਸਡੀਓ ਲੱਗਿਆ ਹੋਇਆ, ਮੈਂ ਐਸਡੀਐਮ ਲੱਗਿਆ ਹੋਇਆ, ਮੈਂ ਐਸਐਚਓ ਲੱਗਿਆ ਹੋਇਆ। ਪਰ ਵਿਚਾਰਾ ਆਪਣੇ ਵਰਗਾ ਜਿਹੜਾ ਅਨਪੜ੍ਹ ਹੋਊਗਾ, ਉਹਨੂੰ ਕੀ ਪਤਾ ਵੀ ਕੀ ਆ। ਅਗਰ ਉਹਨੂੰ ਉਹਦੇ ਅਰਥ ਪਤਾ ਹੋਊਗਾ, ਉਹਨੂੰ ਫੁੱਲ ਫਾਰਮ ਉਹਦੀ ਪਤਾ ਹੋਊਗਾ ਵੀ ਐਸਡੀਓ ਦਾ ਮਤਲਬ ਕੀ ਹੁੰਦਾ ਹਨਾ, ਫੇਰ ਹੀ ਉਹਨੂੰ ਪਤਾ ਲੱਗੂ ਵੀ ਕਿੱਡੀ ਕੁ ਪੋਸਟ ਤੇ, ਨਹੀਂ ਤਾਂ ਉਹ ਕਹੂਗਾ ਵੀ ਲਾ ਹੋਊਗਾ ਕੁਛ। ਸਭ ਤੋਂ ਪਹਿਲਾਂ ਕੋਸ਼ਿਸ਼ ਕਰਿਓ ਅਗਰ ਤੁਸੀਂ ਪੰਜੇ ਬਾਣੀਆਂ ਸਵੇਰ ਦੀਆਂ ਤੇ ਸ਼ਾਮ ਦੀਆਂ ਦੋ ਬਾਣੀਆਂ, ਆਰਤੀ ਆਰਤਾ ਦੇ ਅਰਥ ਤੁਸੀਂ ਮੋਬਾਈਲ ਤੋਂ ਦੇਖੋ ਨਾ, ਆਪਾਂ ਕਮੇਡੀ ਕੱਢ ਲਈ ਜੀ, ਹੋਰ ਡਾਂਸ ਕੱਢ ਲਿਆ ਜੀ, ਨੱਚਣਾ ਕੱਢ ਲਿਆ, ਤੁਸੀਂ ਇਹ ਚੀਜ਼ਾਂ ਨੂੰ ਛੱਡ ਕੇ ਜਦੋਂ ਵਿਹਲੇ ਹੁੰਦੇ ਹੋ ਨਾ, ਉਦੋਂ ਤੁਸੀਂ ਨਾ ਅਰਥ ਕੱਢ ਕੇ ਪੜ੍ਹਿਆ ਕਰੋ। ਜਪਜੀ ਸਾਹਿਬ ਜੀ ਦੇ ਅਰਥ, ਜਾਪ ਸਾਹਿਬ ਜੀ ਦੇ ਅਰਥ, ਆਰਤਾ ਆਰਤਾ ਆਰਤੀ ਦੇ ਅਰਥ ਤੁਸੀਂ ਪੜ੍ਹ ਲਏ, ਤੁਸੀਂ ਕਿਤੇ ਵੀ ਨਹੀਂ ਭਟਕੋਗੇ, ਕਿਸੇ ਨੂੰ ਪੁੱਛੋਗੇ ਨਹੀਂ ਕਿਸੇ ਨੂੰ। ਤੁਸੀਂ ਜਦੋਂ ਵੀ ਤੁਹਾਡੇ ਮਨ ਦੀ ਕੋਈ ਗੱਲ ਹੋਊਗੀ ਤਾਂ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰੋਗੇ ਤੇ ਵਾਹਿਗੁਰੂ ਜੀ ਤੁਹਾਡੀ ਉਹ ਅਰਦਾਸ ਪੂਰੀ ਵੀ ਕਰਨਗੇ। ਦੇਖੋ, ਕਦੇ ਵੀ ਮਨ ਨਾ ਡਲਾਓ, ਬਸ ਇਹੀ ਚੀਜ਼ ਮੈਂ ਤੁਹਾਨੂੰ ਅੱਜ ਕਹਿਣੀ ਸੀ। ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।